ਅਸੀਂ ਤਕਰੀਬਨ ਸਾਰੇ ਪੰਜਾਬ ਚੋਂ ਛੇ ਸੱਤ ਸੌ ਫੌਜੀ ਆ ਜਿਹੜਾ ਅੱਜ ਇੱਥੇ ਪਹੁੰਚਿਆ, ਤੇ ਨਾਲ ਨਾਲ ਹਰਿਆਣਾ, ਰਾਜਸਥਾਨ ਤੇ ਹਿਮਾਚਲ ਦੇ ਵਿੱਚੋਂ ਵੀ ਆਏ ਆ। ਇੱਕ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਇਹਨਾਂ ਦੀਆਂ ਮੰਗਾਂ ਜਾਇਜ਼ ਆ, ਉਹ ਮੰਨੀਆਂ ਜਾਣ। ਜੇ ਅਸੀਂ ਜਿਵੇਂ ਮੰਨ ਲਓ ਕਿਤੇ ਵੀ ਹੜ੍ਹ ਆਉਂਦੇ ਆ ਜਾਂ ਕੋਈ ਹੋਰ ਭਾਰਤ ਦੇ ਵਿੱਚ ਮੁਸੀਬਤ ਆਉਂਦੀ ਆ, ਜੇ ਉੱਥੇ ਜਾਂਦੇ ਆ ਤਾਂ ਅਸੀਂ ਫਰਿਸ਼ਤੇ, ਤੇ ਜੇ ਅਸੀਂ ਅੱਜ ਸਾਡੇ ਭਰਾਵਾਂ ਨਾਲ, ਮਾਂ ਪਿਓ ਨਾਲ ਖੜੇ ਆ, ਕਿਸਾਨਾਂ ਨਾਲ ਖੜੇ ਆ, ਤਾਂ ਫਿਰ ਅੱਜ ਅਸੀਂ ਅੱਤਵਾਦੀ ਜਾਂ ਖਾਲਿਸਤਾਨੀ ਕਿਉਂ? ਇਹ ਦੇਖੋ, ਜੇ ਦੇਖਿਆ ਜਾਵੇ, ਜੇ ਕਿਸਾਨ ਲੀਡਰ ਹੁਕਮ ਦੇਣ ਤਾਂ ਇਹ ਤਿਆਰੀ ਕੁਛ ਵੀ ਨਹੀਂ ਹੈਗੀ। ਇੱਕ ਮੈਸੇਜ ਪਹੁੰਚਾ ਰਹੇ ਹਾਂ ਦੁਨੀਆ ਦੇ ਵਿੱਚ ਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਬਿਲਕੁਲ ਜਾਇਜ਼ ਨੇ, ਅਸੀਂ ਕੋਈ ਅੱਤਵਾਦੀ ਜਾਂ ਖਾਲਿਸਤਾਨੀ ਨਹੀਂ ਆ, ਅਸੀਂ ਕਿਸਾਨ ਆ। ਦੋ ਹਜ਼ਾਰ ਚੌਦਾਂ ਦੇ ਪਹਿਲਾਂ ਦੇ ਮੋਦੀ ਦੇ ਬਿਆਨ ਹੈ ਕਿ ਮੈਂ ਕਰਜ਼ਾ ਮਾਫ ਕਰੂੰਗਾ ਸਭ ਦਾ, ਤੇ ਜਦੋਂ ਉਹਨੇ ਕਿਹਾ ਤਾਂ ਕਰਜ਼ਾ ਮਾਫ ਕਰੇ। ਐਮਐਸਪੀ ਤੇ ਕਹਿੰਦੇ ਆ ਕਿ ਜੇ ਐਮਐਸਪੀ ਦੇਤੀ ਤਾਂ ਸਾਢੇ ਤਿੰਨ ਸੌ ਰੁਪਏ ਕਿਲੋ ਆਟਾ ਹੋ ਜਾਊਗਾ। ਤਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੈ, ਹੁਣ ਜਿਵੇਂ ਪਿਆਜ਼ ਹੈ, ਪਿਆਜ਼ ਦੋ ਰੁਪਏ ਕਿਲੋ ਕਿਸਾਨ ਤੋਂ ਖਰੀਦਿਆ ਜਾਂਦਾ, ਸਾਨੂੰ ਡੇਢ ਸੌ ਰੁਪਏ, ਸੌ ਰੁਪਏ ਕਿਲੋ ਮਿਲਦਾ। ਇਹ ਜਿਹੜੇ ਬੀਜੇਪੀ ਦਾ IT cell ਹੈ, ਉਹ ਸਾਡੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਉਹ ਜਵਾਨ ਨੇ ਜਿਹੜੇ ਉਹ ਸਾਹਮਣੇ ਖੜਾਤੇ ਨੇ, ਕਿਸਾਨਾਂ ਤੇ ਗੋਲੀਆਂ ਚੱਲ ਰਹੀਆਂ ਨੇ ਜੀ, ਉਹ ਰਣਨੀਤੀ ਕਿੱਦਾਂ ਦੀ ਹੁੰਦੀ ਆ ਫੌਜ ਦੇ ਵਿੱਚ?
ਉਹ ਰਣਨੀਤੀ ਉਦੋਂ ਹੁੰਦੀ ਹੈ ਜਦੋਂ ਕੋਈ ਮਤਲਬ ਜਿਵੇਂ ਤੁਸੀਂ ਕਿਹਾ ਦੰਗਾ ਹੋਵੇ, ਇਹ ਦੰਗਾ ਤਾਂ ਹੈ ਨਹੀਂ। ਜੇ ਕੋਈ ਇਹੋ ਜਿਹੀ ਗੱਲਬਾਤ ਆਉਂਦੀ ਵੀ ਹੈ ਤਾਂ ਹੁਕਮ ਹੁੰਦਾ ਕਿ ਤੁਸੀਂ ਪੱਟ ਤੋਂ ਥੱਲੇ ਮਾਰਨੀ ਹੈ, ਇੱਥੇ ਤਾਂ ਸਿਰ 'ਚ ਮਾਰੀਆਂ ਗਈਆਂ। ਤਾਂ ਇਹ ਸਰਾਸਰ ਬੀਜੇਪੀ ਦਾ ਜਿਹੜਾ ਗੁੰਡਾ ਰਾਜ ਹੈ ਕਿ ਜਿਹੜੇ ਉਹਦੇ ਚਹੇਤੇ ਆ ਦੋ, ਉਹਨਾਂ ਨੂੰ ਛੇ ਜਿਹੜੇ ਅਮੀਰ ਜ਼ਿਆਦੇ ਆ ਉਹਨਾਂ ਦੀ ਲਿਸਟ ਦੇ ਪਹੁੰਚਾਉਣ ਦੇ ਚੱਕਰ ਦੇ ਵਿੱਚ ਜੇ ਉਹਨੂੰ ਚਾਲੀ ਇੱਕ ਸੌ ਚਾਲੀ ਕਰੋੜ ਭਾਰਤ ਦੀ ਜਨਸੰਖਿਆ ਮਰਵਾਉਣੀ ਵੀ ਪਵੇ ਤਾਂ ਉਹ ਪਰਹੇਜ਼ ਨਹੀਂ ਕਰੂਗਾ ਮੇਰੇ ਹਿਸਾਬ ਨਾਲ। ਜਿਹੜਾ ਅਸਲੀ ਮਾਲਕ ਆ ਉਹ ਸਾਡੇ ਸਾਹਮਣੇ ਖੜਾ ਹੈ, ਅਸੀਂ ਆਪਣੇ ਮਾਲਕ ਦੇ ਹੀ ਗੋਲੀਆਂ ਚਲਾ ਰਹੇ ਹਾਂ। ਅਸਲ ਦੇ ਵਿੱਚ ਉਹ ਨੌਕਰ ਦੇ ਹੁਕਮ ਦੇ ਅੰਡਰ ਦੇ ਵਿੱਚ ਆ ਕੇ ਉਹ ਗੋਲੀਆਂ ਚਲਾ ਰਿਹਾ, ਜਿਨ੍ਹਾਂ ਨੂੰ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਅੱਤਵਾਦੀ ਤੇ ਖਾਲਿਸਤਾਨੀ ਆ।
ਆਈਪੀਐਸ ਅਫਸਰ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਤੁਸੀਂ ਵੀ ਦੇਖੀ ਹੋਊਗੀ। ਬੰਗਾਲ ਦੇ ਵਿੱਚ ਡਿਊਟੀ ਦੌਰਾਨ ਉਸ ਨੂੰ ਬੀਜੇਪੀ ਦੇ ਆਗੂਆਂ ਵੱਲੋਂ ਕਿਹਾ ਗਿਆ ਕਿ ਤੁਸੀਂ ਖਾਲਿਸਤਾਨੀ ਹੋ। ਕਹਿੰਦਾ ਕਿ ਤੁਸੀਂ ਮੇਰੀ ਟਰਬਨ, ਮੇਰੀ ਦਸਤਾਰ ਦੇਖ ਕੇ ਮੇਰੇ ਤੇ ਟੈਗ ਲਗਾ ਰਹੇ ਹੋ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਵੀ ਦਸਤਾਰ ਬੰਨੀ ਆ, ਮਿਲਟਰੀ ਦੇ ਵਿੱਚ ਰਹੇ ਹੋ, ਇਹਦੇ ਨਾਲ ਕੀ ਇਫੈਕਟ ਪੈਂਦਾ?
ਲੋਕਤੰਤਰ ਤਾਂ ਹੈ ਹੀ ਨਹੀਂ, ਤਾਂ ਪੰਜਾਬ ਨੂੰ ਤੇ ਇੰਡੀਆ ਨੂੰ ਅਲੱਗ-ਅਲੱਗ ਦੇਖ ਰਹੇ ਨੇ।
ਸ਼ੰਭੂ ਤੇ ਮੌਜੂਦ ਹਾਂ। ਸ਼ੰਭੂ ਤੇ ਵੱਖ-ਵੱਖ ਸਮਾਜ ਸੇਵੀ, ਵੱਖ-ਵੱਖ ਸੰਸਥਾਵਾਂ ਨੇ ਜਿਹੜੀਆਂ ਉਹ ਕਿਸਾਨੀ ਅੰਦੋਲਨ ਨੂੰ ਸਪੋਰਟ ਕਰਨ ਦੇ ਲਈ ਪਹੁੰਚ ਰਹੀਆਂ ਨੇ, ਉਹਨਾਂ ਨੂੰ ਸਮਰਥਨ ਦੇਣ ਦੇ ਲਈ ਪਹੁੰਚ ਰਹੀਆਂ ਨੇ। ਸੋ ਮਿਲਟਰੀ ਤੋਂ ਸਾਡੇ ਵੀਰ ਨੇ ਜਿਹੜੇ ਪਹੁੰਚੇ ਨੇ, ਰਿਟਾਇਰ ਫੌਜੀ ਨੇ, ਉਹ ਵੀ ਪਹੁੰਚੇ ਨੇ। ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਚੈਨਲ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ, ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਨਾਮ ਹੈ ਜੀ?
ਮੈਂ ਚਮਕੌਰ ਸਿੰਘ ਜੀ, ਬਠਿੰਡੇ ਤੋਂ ਆਏ ਹਾਂ ਅਸੀਂ, ਤੇ ਅਸੀਂ ਤਕਰੀਬਨ ਸਾਰੇ ਪੰਜਾਬ ਚੋਂ ਛੇ ਸੱਤ ਸੌ ਫੌਜੀ ਆ ਜਿਹੜਾ ਅੱਜ ਇੱਥੇ ਪਹੁੰਚਿਆ, ਤੇ ਨਾਲ ਨਾਲ ਹਰਿਆਣਾ, ਰਾਜਸਥਾਨ ਤੇ ਹਿਮਾਚਲ ਦੇ ਵਿੱਚੋਂ ਵੀ ਆਏ ਆ।
ਜੀ ਜੀ
ਇੱਕ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਇਹਨਾਂ ਦੀਆਂ ਮੰਗਾਂ ਜਾਇਜ਼ ਆ, ਉਹ ਮੰਨੀਆਂ ਜਾਣ। ਇਹਨਾਂ ਨੂੰ ਇਹ ਖਾਲਿਸਤਾਨੀ ਦਾ ਰੂਪ ਦੇ ਕੇ ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਅਸੀਂ ਪਾਕਿਸਤਾਨ ਜਾਂ ਚਾਈਨਾ ਬਾਰਡਰ ਤੇ ਮਰ ਗਏ ਤਾਂ ਅਸੀਂ ਸ਼ਹੀਦ। ਜੇ ਅਸੀਂ ਜਿਵੇਂ ਮੰਨ ਲਓ ਕਿਤੇ ਵੀ ਹੜ੍ਹ ਆਉਂਦੇ ਆ ਜਾਂ ਕੋਈ ਹੋਰ ਭਾਰਤ ਦੇ ਵਿੱਚ ਮੁਸੀਬਤ ਆਉਂਦੀ ਹੈ, ਜੇ ਉੱਥੇ ਜਾਂਦੇ ਆ ਤਾਂ ਅਸੀਂ ਫਰਿਸ਼ਤੇ, ਤੇ ਜੇ ਅਸੀਂ ਅੱਜ ਸਾਡੇ ਭਰਾਵਾਂ ਨਾਲ, ਮਾਂ ਪਿਓ ਨਾਲ ਖੜੇ ਆ, ਕਿਸਾਨਾਂ ਨਾਲ ਖੜੇ ਆ, ਤਾਂ ਫਿਰ ਅੱਜ ਅਸੀਂ ਅੱਤਵਾਦੀ ਜਾਂ ਖਾਲਿਸਤਾਨੀ ਕਿਉਂ?
ਹੂੰ
ਸਾਡੇ ਸਵਾਲ ਆ ਸਰਕਾਰ ਨੂੰ।
ਜੀ। ਅੱਜ ਇੱਥੇ ਤੁਸੀਂ ਕਿੰਨੇ ਜਿਹੜੇ ਮਿਲਟਰੀ ਦੇ ਜਵਾਨ ਨੇ ਰਿਟਾਇਰ, ਉਹ ਪਹੁੰਚੇ ਨੇ ਜੀ?
ਇੱਥੇ ਤਕਰੀਬਨ ਛੇ ਸੱਤ ਸੌ ਬੰਦਾ ਆਇਆ ਪੂਰੇ ਪੰਜਾਬ ਚੋਂ, ਤੇ ਬਾਕੀ ਜਿਹੜੇ ਹਿਮਾਚਲ, ਹਰਿਆਣਾ, ਉਹਨਾਂ ਦੇ ਵਿੱਚੋਂ ਥੋੜੀ ਗਿਣਤੀ ਘੱਟ ਹੈ, ਕਿਉਂਕਿ ਇਹਨਾਂ ਨੇ ਬਾਰਡਰ ਸਾਰੇ ਸੀਲ ਕਰ ਰੱਖੇ ਆ, ਉਹਨਾਂ ਨੂੰ ਰਸਤੇ ਦਾ ਪਤਾ ਨਹੀਂ ਹੈਗਾ।
ਜੀ। ਤੁਹਾਡੀ ਜਿਹੜੀ ਇਹ ਕੋਈ ਸੰਸਥਾ ਬਣੀ ਹੋਊਗੀ ਜੀ, ਕੋਈ ਯੂਨੀਅਨ ਬਣੀ ਹੋਊਗੀ, ਉਹਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਲਿੱਤੇ ਜਾਂਦੇ ਨੇ, ਕਿਸ ਤਰ੍ਹਾਂ ਦੇ ਵਿਚਾਰ ਨੇ ਜਿਹੜੇ ਕਿਸਾਨੀ ਅੰਦੋਲਨ ਨੂੰ ਲੈ ਕੇ ਕੀਤੇ ਜਾ ਰਹੇ ਨੇ?
ਅਸੀਂ ਦੇਖੋ ਜਿਹੜੇ ਉਹ ਫੈਸਲੇ ਆ ਉਹ ਤਾਂ ਕੁਛ ਉਹਨਾਂ ਦੇ ਆਪਣੇ ਹੁੰਦੇ ਆ, ਪਰ ਜਿਹੜਾ ਕਿਸਾਨੀ ਅੰਦੋਲਨ ਨੂੰ ਲੈ ਕੇ ਫੈਸਲਾ, ਤਾਂ ਅਸੀਂ ਜਿੰਨੇ ਵੀ ਹੈਗੇ ਆ ਕਿਸਾਨਾਂ ਦੇ, ਮਜ਼ਦੂਰਾਂ ਦੇ ਧੀ ਪੁੱਤ, ਤੇ ਅਸੀਂ ਅੱਜ ਕਿਸਾਨਾਂ ਦੇ ਨਾਲ ਖੜੇ ਆ। ਜਦੋਂ ਵੀ ਇਹ ਕੋਈ ਪ੍ਰੋਗਰਾਮ ਦਿੰਦੇ ਆ ਤਾਂ ਅਸੀਂ ਵਿੱਚ ਜ਼ਰੂਰ ਆਉਣ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਤੇਰਾਂ ਤਰੀਕ ਨੂੰ ਵੀ ਮੈਂ ਸ਼ੰਭੂ ਬਾਰਡਰ ਤੇ ਸੀਗਾ, ਮੈਂ ਇੱਕੀ ਤਰੀਕ ਨੂੰ ਖਨੌਰੀ ਬਾਰਡਰ ਤੇ ਸੀ, ਤੇ ਅੱਜ ਫੇਰ ਇਹਨਾਂ ਨੇ ਉਨੱਤੀ ਦੀ ਜਿਹੜੀ ਕਾਲ ਦਿੱਤੀ ਸੀਗੀ, ਤਾਂ ਉਨੱਤੀ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਸਾਬਕਾ ਸੈਨਿਕ ਪਹੁੰਚੇ ਆ।
ਜੀ, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ, ਤੁਸੀਂ ਵੀ ਫੌਜ ਦੇ ਵਿੱਚ ਰਹੇ ਹੋ, ਜਦੋਂ ਕੋਈ ਹਿੰਸਾ ਭੜਕਦੀ ਆ ਜਾਂ ਕੋਈ ਇਦਾਂ ਦਾ ਇਕੱਠ ਆਉਂਦਾ ਹੈ ਤਾਂ ਕਿਸ ਤਰ੍ਹਾਂ ਦੀ ਜਿਹੜੀ ਰਣਨੀਤੀ ਆ ਤਿਆਰ ਕੀਤੀ ਜਾਂਦੀ ਹੈ ਲੋਕਾਂ ਨੂੰ ਰੋਕਣ ਦੇ ਲਈ, ਔਰ ਇੱਥੇ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਦੇਖੋ, ਜੇ ਦੇਖਿਆ ਜਾਵੇ ਜੇ ਕਿਸਾਨ ਲੀਡਰ ਹੁਕਮ ਦੇਣ ਤਾਂ ਇਹ ਤਿਆਰੀ ਕੁਛ ਵੀ ਨਹੀਂ ਹੈਗੀ, ਕਿਉਂਕਿ ਸਾਹਮਣੇ ਵੀ ਸੈਨਿਕ ਆ ਤੇ ਅਸੀਂ ਵੀ ਸੈਨਿਕ ਆ। ਗੱਲ ਹੁਣ ਇੱਥੇ ਆ ਕੇ ਇਹ ਖੜਦੀ ਆ ਕਿ ਅਸੀਂ ਬਾਰ-ਬਾਰ ਦੇਖੋ ਸਟੇਜ ਤੋਂ ਕਿਹਾ ਜਾਂਦਾ ਕਿ ਅਸੀਂ ਸ਼ਾਂਤੀਪੂਰਵਕ ਸ਼ਾਂਤੀਪੂਰਵਕ ਅਸੀਂ ਜਿਹੜਾ ਸੰਘਰਸ਼ ਆ ਲੜਨਾ, ਤੇ ਅਸੀਂ ਇਸੇ ਕਰਕੇ ਬਾਰ-ਬਾਰ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਜੋਸ਼ ਦੇ ਨਾਲ ਹੋਸ਼ ਰੱਖਣ ਦੀ ਲੋੜ ਹੈ। ਜਿਵੇਂ ਕਿਸਾਨ ਕਹਿਣਗੇ ਤਾਂ ਉਹਨਾਂ ਦੇ ਹੁਕਮ ਅਨੁਸਾਰ ਚੱਲਣਾ। ਇਸ ਕਰਕੇ ਅਸੀਂ ਇੱਕ ਮੈਸੇਜ ਪਹੁੰਚਾ ਰਹੇ ਹਾਂ ਦੁਨੀਆ ਦੇ ਵਿੱਚ ਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਬਿਲਕੁਲ ਜਾਇਜ਼ ਨੇ। ਅਸੀਂ ਕੋਈ ਅੱਤਵਾਦੀ ਜਾਂ ਖਾਲਿਸਤਾਨੀ ਨਹੀਂ ਆ, ਅਸੀਂ ਕਿਸਾਨ ਆ। ਸਾਡਾ ਕਹਿਣ ਦਾ ਭਾਵ ਕਿਸਾਨ ਹੈ ਅਸੀਂ। ਤਾਂ ਜਿਹੜਾ ਮੋਦੀ ਨੇ ਕਿਹਾ ਕਿ ਮੰਨੀਆਂ ਹੋਈਆਂ ਮੰਗਾਂ, ਅਸੀਂ ਉਹੀ ਮੰਗ ਰਹੇ ਹਾਂ। ਜਿਹੜੀ ਗੱਲ ਕਰਜ਼ਾ ਮਾਫੀ ਦੀ ਹੈ, ਬਹੁਤ ਸਾਰੇ ਜਿਹੜੇ ਮੋਦੀ ਭਗਤ ਹੈ ਉਹ ਇਹ ਕਹਿੰਦੇ ਆ ਕਿ ਜੀ ਇਹ ਕਰਜ਼ਾ ਕਿਵੇਂ ਮਾਫ ਹੋ ਜਾਊਗਾ। ਦੋ ਹਜ਼ਾਰ ਚੌਦਾਂ ਦੇ ਪਹਿਲਾਂ ਦੇ ਮੋਦੀ ਦੇ ਬਿਆਨ ਹੈ ਕਿ ਮੈਂ ਕਰਜ਼ਾ ਮਾਫ ਕਰੂੰਗਾ ਸਭ ਦਾ, ਤੇ ਜਦੋਂ ਉਹਨੇ ਕਿਹਾ ਤਾਂ ਕਰਜ਼ਾ ਮਾਫ ਕਰੇ, ਤਾਂ ਫਿਰ ਜਿਹੜੀ ਐਮ ਐਸ ਪੀ ਦੀ ਗੱਲ ਹੈ, ਐਮ ਐਸ ਪੀ ਤੇ ਕਹਿੰਦੇ ਆ ਕਿ ਜੇ ਐਮ ਐਸ ਪੀ ਦੇਤੀ ਤਾਂ ਸਾਢੇ ਤਿੰਨ ਸੌ ਰੁਪਏ ਕਿਲੋ ਆਟਾ ਹੋ ਜਾਊਗਾ। ਤਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੁਣ ਜਿਵੇਂ ਪਿਆਜ਼ ਹੈ, ਪਿਆਜ਼ ਦੋ ਰੁਪਏ ਕਿਲੋ ਕਿਸਾਨ ਤੋਂ ਖਰੀਦਿਆ ਜਾਂਦਾ, ਸਾਨੂੰ ਡੇਢ ਸੌ ਰੁਪਏ ਸੌ ਰੁਪਏ ਕਿਲੋ ਮਿਲਦਾ। ਤੇ ਜਿਹੜਾ ਵਪਾਰੀਆਂ ਦੀ ਲੁੱਟ ਹੈ, ਉਹ ਚੀਜ਼ ਨੂੰ ਜਿਹੜਾ ਹੈਗਾ ਵਪਾਰੀਆਂ ਦੀ ਲੁੱਟ ਨੂੰ ਰੋਕਣ ਦੇ ਲਈ ਐਮ ਐਸ ਪੀ ਜਾਣੀ ਮਿਨੀਮਮ ਪ੍ਰਾਈਜ਼ ਤੇ M R P maximum price ਜਿਹੜਾ ਉਹ ਜਦੋਂ ਤੈਅ ਕੀਤਾ ਜਾਊਗਾ ਤਾਂ ਕੋਈ ਸਾਢੇ ਤਿੰਨ ਸੌ ਰੁਪਏ ਕਿਲੋ ਆਟਾ ਨਹੀਂ ਹੁੰਦਾ। ਜੇ ਕਿਸਾਨ ਤੋਂ ਤੀਹ ਰੁਪਏ ਕਿਲੋ ਵੀ ਕਣਕ ਖਰੀਦੀ ਜਾਂਦੀ ਹੈ ਤਾਂ ਸਾਨੂੰ ਵੱਧ ਤੋਂ ਵੱਧ ਪੰਜਾਹ ਰੁਪਏ ਮਿਲ ਜੂ, ਤਿੰਨ ਸੌ ਸਾਢੇ ਤਿੰਨ ਸੌ ਦਾ ਮਤਲਬ ਨਹੀਂ। ਤਾਂ ਫਿਰ ਕੀ ਹੈ ਕਿ ਇਹ ਸਿਰਫ ਅਫਵਾਹ ਹੈ। ਇਹ ਜਿਹੜੇ ਬੀਜੇਪੀ ਦਾ I T cell ਹੈ ਉਹ ਸਾਡੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਮੈਂ ਇਹ ਬਾਰ-ਬਾਰ ਇਹੀ ਪੁੱਛਣਾ ਚਾਹਣਾ ਜੀ, ਤੁਸੀਂ ਮਿਲਟਰੀ ਦੇ ਵਿੱਚ ਰਹੇ ਹੋ, ਉੱਥੇ ਕਿੱਦਾਂ ਦੀ ਤਿਆਰੀ ਕੀਤੀ ਜਾਂਦੀ ਹੈ? ਜੇ ਕੋਈ ਭੀੜ ਇਕੱਠੀ ਹੁੰਦੀ ਹੈ ਉਹਨੂੰ ਖਦੇੜਨ ਦੇ ਲਈ ਕਿੱਦਾਂ ਦੇ ਕੰਮ ਕੀਤੇ ਜਾਂਦੇ ਨੇ? ਇੱਥੇ ਤਾਂ ਜੀ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਨੇ। ਦੇਸ਼ ਦੇ ਨਾਗਰਿਕ ਨੇ ਜਿਹਨੂੰ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਗਿਆ ਹੈ ਕਿ ਇੱਕ ਸਾਈਡ ਤੇ ਕਿਸਾਨ ਨਾਲ ਜ਼ਬਾਨ ਦੇ ਸਿਰ ਤੇ ਹੀ ਦੇਸ਼ ਆ ਜਿਹੜਾ ਤਰੱਕੀ ਕਰ ਰਿਹਾ ਹੈ, ਉਹ ਜ਼ਬਾਨ ਨੇ ਜਿਹੜੇ ਉਹ ਸਾਹਮਣੇ ਖੜਾਤੇ ਨੇ, ਕਿਸਾਨਾਂ ਤੇ ਗੋਲੀਆਂ ਚੱਲ ਰਹੀਆਂ ਨੇ ਜੀ। ਉਹ ਰਣਨੀਤੀ ਕਿੱਦਾਂ ਦੀ ਹੁੰਦੀ ਆ ਫੌਜ ਦੇ ਵਿੱਚ?
ਉਹ ਰਣਨੀਤੀ ਉਦੋਂ ਹੁੰਦੀ ਹੈ ਜਦੋਂ ਕੋਈ ਮਤਲਬ ਜਿਵੇਂ ਤੁਸੀਂ ਕਿਹਾ ਦੰਗਾ ਹੋਵੇ, ਇਹ ਦੰਗਾ ਤਾਂ ਹੈ ਨਹੀਂ, ਇਹ ਤਾਂ ਸਿਰਫ ਸ਼ਾਂਤੀਪੂਰਵਕ ਆਪਣੀ ਰਾਜਧਾਨੀ ਦੇ ਵਿੱਚ ਆਪਣੇ ਰਾਜੇ ਕੋਲੇ, ਜਾਣੀ ਰਾਜਾ ਮੈਂ ਨਹੀਂ ਕਹਿਣਾ ਚਾਹੁੰਦਾ ਵੀ ਆਪਣੇ ਪ੍ਰਧਾਨ ਮੰਤਰੀ ਕੋਲੇ ਜਾਂਦੇ ਆ ਜਾਂ ਖੇਤੀ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਵੀ ਮੰਗੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਸਾਡੀਆਂ ਪੂਰੀਆਂ ਕਰ ਦਿਓ। ਇਹ ਕੋਈ ਅੱਤਵਾਦੀ, ਇਹ ਕੋਈ ਜਿਹੜੇ ਹੈਗੇ ਆ ਕਿ ਕੋਈ ਹੁੱਲੜਬਾਜ਼ ਤਾਂ ਹੈ ਨਹੀਂ।
ਸਿੱਧੀਆਂ ਗੋਲੀਆਂ ਤਾਂ ਨਹੀਂ ਚਲਾਈਆਂ ਜਾਂਦੀਆਂ ਜੀ?
ਨਹੀਂ ਚਲਾ ਨਹੀਂ ਚਲਾਈਆਂ ਜਾਂਦੀਆਂ। ਜੇ ਕੋਈ ਇਹੋ ਜਿਹੀ ਗੱਲਬਾਤ ਆਉਂਦੀ ਵੀ ਹੈ ਤਾਂ ਹੁਕਮ ਹੁੰਦਾ ਕਿ ਤੁਸੀਂ ਪੱਟ ਤੋਂ ਥੱਲੇ ਮਾਰਨੀ ਆ, ਇੱਥੇ ਤਾਂ ਸਿਰ 'ਚ ਮਾਰੀਆਂ ਗਈਆਂ। ਤਾਂ ਇਹ ਸਰਾਸਰ ਬੀਜੇਪੀ ਦਾ ਜਿਹੜਾ ਗੁੰਡਾ ਰਾਜ ਹੈ, ਜਿਹੜਾ ਕਿ ਲੋਕਾਂ ਨੂੰ ਅੱਜ ਇਹ ਤੈਅ ਹੋਣਾ ਚਾਹੀਦਾ ਕਿ ਅਸੀਂ ਇਸ ਨੂੰ ਕਿਵੇਂ ਕੁਰਸੀ ਤੋਂ ਲਾਹੀਏ, ਨਹੀਂ ਤਾਂ ਜਿਹੜਾ ਆਉਣ ਵਾਲਾ ਸਮਾਂ ਉਹ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਜੇ ਇੱਥੇ ਮੋਦੀ ਸਿੱਖਾਂ ਨੂੰ ਖਾਲਿਸਤਾਨੀ ਕਹਿ ਕੇ ਦਸ ਲੱਖ ਸਿੱਖ ਮਰਵਾ ਦੇ, ਤੇ ਜੇ ਮੁਸਲਮਾਨਾਂ ਨੂੰ ਮੁਸਲਮਾਨ ਪਾਕਿਸਤਾਨੀ ਕਹਿ ਕੇ ਦਸ ਲੱਖ ਪਾਕਿਸਤਾਨੀ ਮਰਵਾ ਦੇ, ਤੇ ਉਹਦੇ ਵਿੱਚ ਦਸ ਲੱਖ ਜਾਣੀ ਦਸ ਹਜ਼ਾਰ ਦੀ ਗੱਲ ਕਰਾਂ, ਸੌਰੀ ਮੈਂ, ਜੇ ਦਸ ਹਜ਼ਾਰ ਸਿੱਖ ਮਰ ਜੇ, ਦਸ ਹਜ਼ਾਰ ਮੁਸਲਮਾਨ ਮਰ ਜੇ, ਤਾਂ ਜੇ ਉਹਦੇ ਚੱਕਰ ਦੇ ਵਿੱਚ ਦਸ ਲੱਖ ਹਿੰਦੂ ਮਰ ਜਾਂਦਾ ਤਾਂ ਮੋਦੀ ਦਾ ਜਿਹੜਾ ਘਾਟੇ ਦਾ ਸੌਦਾ ਨਹੀਂ ਹੋਊਗਾ, ਇਹ ਜਿਹੜਾ ਉਹਨੂੰ ਫਾਇਦੇ ਦਾ ਸੌਦਾ ਹੈਗਾ। ਇਹ ਚੀਜ਼ ਧਿਆਨ ਰੱਖਿਓ।
ਇਹ ਇਹ ਇੱਕ ਸਿਆਸਤ ਖੇਡੀ ਜਾ ਰਹੀ ਹੈ ਜੀ ਸਾਰੇ।
ਬਿਲਕੁਲ ਸਿਆਸਤ ਖੇਡੀ ਜਾ ਰਹੀ ਹੈ। ਸਿਆਸਤ ਕੀ ਹੈ ਕਿ ਜਿਹੜੇ ਉਹਦੇ ਚਹੇਤੇ ਆ ਦੋ, ਉਹਨਾਂ ਨੂੰ ਛੇ ਜਿਹੜੇ ਅਮੀਰ ਜ਼ਿਆਦੇ ਆ ਉਹਨਾਂ ਦੀ ਲਿਸਟ ਦੇ ਪਹੁੰਚਾਉਣ ਦੇ ਚੱਕਰ ਦੇ ਵਿੱਚ ਜੇ ਉਹਨੂੰ ਚਾਲੀ ਇੱਕ ਸੌ ਚਾਲੀ ਕਰੋੜ ਭਾਰਤ ਦੀ ਜਨਸੰਖਿਆ ਮਰਵਾਉਣੀ ਵੀ ਪਵੇ ਤਾਂ ਉਹ ਪਰਹੇਜ਼ ਨਹੀਂ ਕਰੂਗਾ ਮੇਰੇ ਹਿਸਾਬ ਨਾਲ।
ਜੀ। ਜੇ ਦੇਖਿਆ ਜਾਵੇ, ਤੁਸੀਂ ਵੀ ਕਹਿੰਦੇ ਹੋ ਅਸੀਂ ਕਿਸਾਨੀ ਨਾਲ ਜੁੜੇ ਪਏ ਹਾਂ, ਕਿਸਾਨੀ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ, ਜਿਹੜੇ ਉਧਰ ਸੈਨਿਕ ਖੜੇ ਨੇ ਜੀ, ਜਿਹੜੇ ਗੋਲੀਆਂ ਚਲਾਉਂਦੇ ਨੇ ਜਾਂ ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟਦੇ ਨੇ, ਉਹ ਵੀ ਕਿਸਾਨੀ ਪਰਿਵਾਰਾਂ ਨਾਲ ਬਹੁਤ ਜੁੜੇ ਹੋਏ ਹੋਣਗੇ। ਕੀ ਮਜਬੂਰੀ ਹੋ ਜਾਂਦੀ ਹੈ ਇਹ ਜਾਣਦੇ ਹੋਏ ਵੀ ਕਿ ਅੱਗੇ ਜਿਹੜੇ ਆਪਣੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ ਲੋਕ ਆਏ ਨੇ ਉਹ ਬਿਲਕੁਲ ਜਾਇਜ਼ ਨੇ, ਸਹੀ ਨੇ, ਉਹਨਾਂ ਤੇ ਫੇਰ ਇਦਾਂ ਦਾ ਜਿਹੜਾ ਹਮਲਾ ਹੈ ਉਹ ਕੀਤਾ ਜਾਂਦਾ ਹੈ? ਇਹ ਕੀ ਮਜਬੂਰੀ ਹੋ ਜਾਂਦੀ ਹੈ? ਇੱਕ ਵਰਦੀ ਪਾ ਕੇ ਕਿਉਂ ਨਹੀਂ ਜਿਹੜੀਆਂ ਭਾਵਨਾਵਾਂ ਸਾਹਮਣੇ ਆਉਂਦੀਆਂ?
ਇਹ ਬਿਲਕੁਲ ਜੀ, ਜਿਹੜੇ ਉਹ ਸਾਹਮਣੇ ਖੜੇ ਆ ਉਹਨਾਂ ਨੂੰ ਦੱਸਿਆ ਹੀ ਨਹੀਂ ਜਾ ਰਿਹਾ ਕਿ ਸਾਹਮਣੇ ਸਾਡੇ ਕਿਸਾਨ ਖੜੇ ਆ। ਉਹਨਾਂ ਨੂੰ ਕਿਹਾ ਜਾ ਰਿਹਾ ਕਿ ਇਹ ਖਾਲਿਸਤਾਨੀ ਆ, ਇਹ ਅੱਤਵਾਦੀ ਆ। ਉਹਨਾਂ ਨੂੰ ਜੇ ਦੱਸਣਗੇ ਤਾਂ ਕੋਈ ਵੀ, ਉਹ ਵੀ ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤ ਹੈ, ਅਸੀਂ ਵੀ ਕਿਸਾਨਾਂ ਮਜ਼ਦੂਰਾਂ ਦੇ ਆ, ਫਿਰ ਆਪਸ ਦੇ ਵਿੱਚ ਨਹੀਂ ਹੁੰਦਾ। ਬਾਕੀ ਕੀ ਹੈ ਕਿ ਕੁਝ ਜਿਹੜੇ ਸਾਡੇ ਨਾ ਸਮਝ ਭਰਾ ਨੇ, ਜਿਵੇਂ ਅਸੀਂ ਫੌਜ 'ਚ ਸੀਗੇ ਸਾਨੂੰ ਵੀ ਇੰਨੀ ਸਮਝ ਨਹੀਂ ਸੀ, ਜਦੋਂ ਹੁਣ ਅਸੀਂ ਸਿਵਲ 'ਚ ਆਏ ਹਾਂ ਤਾਂ ਸਾਨੂੰ ਇੱਕ ਸਮਝ ਲੱਗੀ ਹੈ। ਅਸਲ ਦੇ ਵਿੱਚ ਕੀ ਹੈ ਕਿ ਜਿਹੜੀ ਉਹਨਾਂ ਨੂੰ ਤਨਖਾਹ ਮਿਲਦੀ ਹੈ, ਜਿਹੜੀ ਉਹਨਾਂ ਨੂੰ ਰੋਟੀ ਮਿਲਦੀ ਹੈ, ਉਹ ਇਹ ਜਿਹੜਾ ਮਾਲਕ ਹੈ, ਮਾਲਕ ਜਾਣੀ ਇਹ ਜੇ ਲੋਕ ਖੜੇ ਆ, ਇਹ ਟੈਕਸ ਭਰਦੇ ਆ, ਟੈਕਸ ਦੇ ਨਾਲ ਸਰਕਾਰ ਦਾ ਖਜ਼ਾਨਾ ਭਰਦਾ, ਉਹ ਖਜ਼ਾਨੇ ਦੇ ਵਿੱਚ ਉਹਨਾਂ ਨੂੰ ਤਨਖਾਹ ਜਾਂਦੀ ਹੈ। ਤਾਂ ਫਿਰ ਜਿਹੜਾ ਤਨਖਾਹ ਦਿੰਦਾ ਉਹ ਨੌਕਰ ਹੈ ਕਿ ਮਾਲਕ ਹੈ? ਉਹ ਮਾਲਕ ਹੈ। ਅਸਲ ਦੇ ਵਿੱਚ ਮੋਦੀ ਮੋਦੀ ਮਾਲਕ ਨਹੀਂ ਆ, ਮੋਦੀ ਅਸੀਂ ਇੱਕ ਲੀਡਰ ਚੁਣਿਆ, ਤਾਂ ਉਹ ਉਹਨੂੰ ਵੀ ਜਿਹੜੀ ਤਨਖਾਹ, ਉਹਦਾ ਐਸ਼ੋਰਾਮ ਜਿਹੜਾ ਜਹਾਜ਼ ਹੈ, ਇਹ ਲੋਕਾਂ ਦੇ ਟੈਕਸ ਦੇ ਪੈਸੇ ਦੇ ਨਾਲ ਆਇਆ। ਉਹਨਾਂ ਨੂੰ ਇਹ ਦੱਸਿਆ ਨਹੀਂ ਜਾ ਰਿਹਾ, ਉਹਨਾਂ ਨੂੰ ਇਹ ਸਮਝ ਨਹੀਂ ਹੈਗੀ ਕਿ ਜਿਹੜਾ ਅਸਲੀ ਮਾਲਕ ਆ ਉਹ ਸਾਡੇ ਸਾਹਮਣੇ ਖੜਾ ਹੈ, ਅਸੀਂ ਆਪਣੇ ਮਾਲਕ ਦੇ ਹੀ ਗੋਲੀਆਂ ਚਲਾ ਰਹੇ ਹਾਂ। ਅਸਲ ਦੇ ਵਿੱਚ ਉਹ ਨੌਕਰ ਦੇ ਹੁਕਮ ਦੇ ਅੰਡਰ ਦੇ ਵਿੱਚ ਆ ਕੇ ਉਹ ਗੋਲੀਆਂ ਚਲਾ ਰਿਹਾ, ਜਿਨ੍ਹਾਂ ਨੂੰ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਅੱਤਵਾਦੀ ਤੇ ਖਾਲਿਸਤਾਨੀ ਆ, ਜਿਹੜੇ ਕਿ ਮੰਦਭਾਗੀ ਘਟਨਾ ਹੈ।
ਇੱਕ ਆਈਪੀਐਸ ਅਫਸਰ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਤੁਸੀਂ ਵੀ ਦੇਖੀ ਹੋਊਗੀ। ਬੰਗਾਲ ਦੇ ਵਿੱਚ ਡਿਊਟੀ ਦੌਰਾਨ ਉਸ ਨੂੰ ਬੀਜੇਪੀ ਦੇ ਆਗੂਆਂ ਵੱਲੋਂ ਕਿਹਾ ਗਿਆ ਕਿ ਤੁਸੀਂ ਖਾਲਿਸਤਾਨੀ, ਉਹ ਕਹਿੰਦਾ ਕਿ ਤੁਸੀਂ ਮੇਰੀ ਟਰਬਨ, ਮੇਰੀ ਦਸਤਾਰ ਦੇਖ ਕੇ ਮੇਰੇ ਤੇ ਟੈਗ ਲਗਾ ਰਹੇ ਹੋ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਵੀ ਦਸਤਾਰ ਬੰਨੀ ਆ, ਮਿਲਟਰੀ ਦੇ ਵਿੱਚ ਰਹੇ ਹੋ, ਇਹਦੇ ਨਾਲ ਕੀ ਇਫੈਕਟ ਪੈਂਦਾ ਜੀ?
ਇਹਦੇ ਨਾਲ ਫੈਕਟ ਮੈਂ ਜਿਹੜਾ ਤੁਹਾਡਾ ਸਵਾਲ ਹੈ ਮੈਂ ਦੇਣ ਦੀ ਬਜਾਏ ਮੈਂ ਮਨਜਿੰਦਰ ਸਿੰਘ ਸਿਰਸਾ, ਸਾਡਾ ਜਿਹੜਾ ਜਿਹੜੇ ਹੋਰ ਇਹਨਾਂ ਦੇ ਬੀਜੇਪੀ ਦੇ ਵਿੱਚ ਸਿੱਖ ਹੈ, ਮੈਂ ਜਿਵੇਂ ਮੰਨ ਲਓ ਕੈਪਟਨ ਅਮਰਿੰਦਰ ਤੇ ਜਿਵੇਂ ਹੋਰ ਜਿਹੜੇ ਹੈਗੇ ਆ, ਜਿਹੜੇ ਗੁਰਪ੍ਰੀਤ ਕਾਂਗੜ, ਜਿੰਨੇ ਵੀ ਸਾਡੇ ਮੰਤਰੀ ਬੀਜੇਪੀ ਦੇ ਵਿੱਚ ਗਏ ਆ, ਮੈਂ ਇਹ ਸਵਾਲ ਉਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜਾ ਉਹਨੂੰ ਖਾਲਿਸਤਾਨੀ ਕਿਹਾ ਗਿਆ ਇੱਕ ਪੱਗ ਦੇਖ ਕੇ ਸਾਡੇ ਧਰਮ ਦੇ ਉੱਪਰ ਉਂਗਲੀ ਚੱਕੀ ਜਾ ਰਹੀ ਹੈ, ਇੱਕ ਜਿਹੜਾ ਆਈਪੀਐਸ ਅਫਸਰ ਹੈ ਜੇ ਉਹਨੂੰ ਅੱਤਵਾਦੀ ਜਾਂ ਖਾਲਿਸਤਾਨੀ ਕਿਹਾ ਜਾ ਸਕਦਾ ਹੈ ਤੇ ਫਿਰ ਜਿਹੜੇ ਆ ਨਾਰਮਲ ਫਿਰਦੇ ਆ ਇਹਨਾਂ ਲਈ ਤਾਂ ਸੁਭਾਵਿਕ ਹੈ।
ਹੂੰ ਜੀ। ਹੁਣ ਹਰਿਆਣਾ ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ ਜੀ, ਜਿਹੜੇ ਨੌਜਵਾਨ ਅੱਗੇ ਹੁੰਦੇ ਨੇ ਜਾਂ ਜਿਹੜੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਕਿਸਾਨਾਂ ਦੀ ਮਦਦ ਕਰਦੇ ਨੇ, ਵੈਸੇ ਉਹ ਕਹਿ ਰਹੇ ਨੇ ਕਿ ਹੁੱਲੜਬਾਜ਼ ਜਿਹੜੇ ਇੱਥੇ ਸ਼ਰਾਰਤਾਂ ਕਰਦੇ ਨੇ, ਅਸ਼ਲੀਲ ਸਾਰੇ ਕਰਦੇ ਨੇ, ਇਦਾਂ ਦਾ ਉਹਨਾਂ ਵੱਲੋਂ ਕਿਹਾ ਗਿਆ ਏ ਕਿ ਉਹਨਾਂ ਦੇ ਪਾਸਪੋਰਟ ਰੱਦ ਕੀਤੇ ਜਾਣਗੇ, ਉਹਨਾਂ ਨੇ ਬਾਹਰ ਜਾਣਾ ਏ, ਜੇ ਕੋਈ ਉਹਨਾਂ ਦੀ ਫਾਈਲ ਆ ਲੱਗੀ ਵੀ ਉਹ ਰੱਦ ਕੀਤੀ ਜਾਊਗੀ। ਇਦਾਂ ਦੀ ਭਾਰਤੀ ਐਮਬੈਸੀ ਨੂੰ ਰਿਪੋਰਟਾਂ ਭੇਜੀਆਂ ਜਾ ਰਹੀਆਂ ਨੇ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਦੇਖੋ ਜੀ, ਇਹ ਸਰਾਸਰ ਸਰਾਸਰ ਜਿਹੜਾ ਸਾਡਾ ਦੇਸ਼ ਹੈ ਉਹ ਡਿਕਟੇਟਰਸ਼ਿਪ ਵੱਲ ਵਧ ਰਿਹਾ। ਇਹ ਇੱਕ ਗੁੰਡਾ ਰਾਜ ਹੈ। ਇਹ ਜਦੋਂ ਵੀ ਸਾਡੇ, ਤੁਸੀਂ ਪਿਛਲਾ ਇਤਿਹਾਸ ਚੱਕ ਕੇ ਦੇਖੋ, ਇੱਥੇ ਮੁਗਲ ਆਏ, ਅੰਗਰੇਜ਼ ਆਏ, ਰਿਹਾ ਕੌਣ? ਤਾਂ ਇਹ ਮੋਦੀ ਦੀ ਇੱਕ ਗਲਤਫਹਿਮੀ ਹੈ। ਉਹ ਮੈਂ ਇੱਕ ਹੋਰ ਕਹਾਣੀ ਦੱਸਣਾ ਚਾਹੁੰਦਾ ਤੁਹਾਨੂੰ। ਸਾਡਾ ਜਿਹੜਾ ਪਿਛਲੇ ਜ਼ਮਾਨੇ ਦੇ ਵਿੱਚ ਗੁਰੂ ਮਹਾਰਾਜ ਦੀ ਜਿਹੜੀ ਸਵਾਰੀ ਕਿਤੇ ਦੂਰ ਦਰਾਡੇ ਲੈ ਕੇ ਜਾਣੀ ਸੀ, ਤਾਂ ਉਸ ਵੇਲੇ ਐਨੇ ਸਾਧਨ ਨਹੀਂ ਸੀ ਹੁੰਦੇ। ਤਾਂ ਕੁਝ ਜਿਹੜੇ ਲੋਕ ਹੈ ਉਹਨਾਂ ਨੇ ਕੀ ਦੇਖਿਆ ਕਿ ਯਾਰ ਦੂਰ ਲਿਜਾਣਾ, ਮਹਾਰਾਜ ਨੂੰ ਆਪਾਂ ਸਤਿਕਾਰ ਦੇ ਨਾਲ ਲਿਜਾਜੇ। ਤਾਂ ਜਦੋਂ ਲਿਜਾਣ ਲੱਗੇ, ਇੱਕ ਉਹਨਾਂ ਨੇ ਗਧੇ ਵਾਲਾ ਰੇੜਾ ਸ਼ਿੰਗਾਰ ਲਿਆ। ਮਰਜ਼ਾਦਾ ਅਨੁਸਾਰ ਜਦੋਂ ਦੂਰ ਲਿਜਾਣ ਲੱਗੇ, ਆਪਣੇ ਕੰਡਿਆਲ ਘੰਟੀ ਖੜਕਾਉਂਦੇ ਆ, ਜਦੋਂ ਅੱਗੇ ਜਾਂਦੇ ਆ ਤਾਂ ਜਿਹੜਾ ਉੱਠੇ ਉਹ ਨਮਸਕਾਰ ਕਰੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ, ਕੋਈ ਲੰਮਾ ਪੈ ਜੇ, ਤਾਂ ਉਹ ਦੂਰ ਜਾਂਦੇ ਜਾਂਦੇ ਗਧੇ ਨੂੰ ਇੱਕ ਵਹਿਮ ਹੋ ਗਿਆ ਕਿ ਇਹ ਤਾਂ ਲੋਕ ਮੈਨੂੰ ਹੱਥ ਜੋੜੀ ਜਾਂਦੇ ਆ, ਮੇਰੇ ਅੱਗੇ ਲੰਮੇ ਪਈ ਜਾਂਦੇ ਆ। ਤਾਂ ਐਵੇਂ ਜਿਵੇਂ ਜਦੋਂ ਵਾਪਸ ਆਉਣ ਲੱਗਿਆ ਗਧਾ, ਕਿਉਂਕਿ ਮਹਾਰਾਜ ਦੀ ਸਵਾਰੀ ਉੱਥੇ ਪ੍ਰਕਾਸ਼ ਹੋ ਗਈ, ਉਹ ਖਾਲੀ ਗਧੇ ਨੇ ਆਉਣਾ ਸੀ। ਤੇ ਜਦੋਂ ਗਧੇ ਨੂੰ ਕਿਸੇ ਨੇ ਕੋਈ ਉੱਠ ਕੇ ਸਲਾਮ ਨਾ ਕੀਤੀ, ਜਦੋਂ ਕੋਈ ਸਲੂਟ ਨਾ ਮਾਰਿਆ, ਜਦੋਂ ਕੋਈ ਹੋਣਾ, ਤਾਂ ਗਧੇ ਨੂੰ ਵਹਿਮ ਜਦੋਂ ਨਿਕਲਿਆ ਉਹਦਾ, ਤਾਂ ਉਹ ਟੀਟਣੇ ਮਾਰਨੇ ਸ਼ੁਰੂ ਕੀਤੇ। ਤਾਂ ਉਹ ਹਾਲ ਮੋਦੀ ਨਾਲ ਹੋਣਾ, ਤੁਸੀਂ ਧਿਆਨ ਰੱਖਿਓ।
ਜੀ ਜੀ, ਤੇ ਉਹ ਵਹਿਮ ਹੈ ਜੀ ਇਹਨਾਂ ਦੇ ਮਨ।
ਹਾਂਜੀ, ਵਹਿਮ ਹੈ ਇਹਦੇ ਦਿਮਾਗ 'ਚ। ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਇਹ ਈਵੀਐਮ ਰਾਹੀਂ ਜਿੱਤਦੇ ਆ। ਮੈਨੂੰ ਇੱਕ ਮਹੀਨੇ ਲਈ ਪ੍ਰਧਾਨ ਮੰਤਰੀ ਬਣਾ ਕੇ ਦੇਖ ਲਓ, ਮੈਂ ਈਵੀਐਮ ਦਾ ਇਸਤੇਮਾਲ ਨਹੀਂ ਕਰੂੰਗਾ। ਜੇ ਲੋਕਾਂ ਨੇ ਮੈਨੂੰ ਦਿਲੋਂ ਪ੍ਰਧਾਨ ਮੰਤਰੀ ਨਾ ਚੁਣਿਆ ਤਾਂ ਮੈਨੂੰ ਗੋਲੀ ਮਾਰ ਦੇਣ ਇਹ।
ਹੂੰ ਜੀ ਜੀ, ਹੋਰ ਵੀ ਇੱਥੇ ਵੀਰ ਨੇ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਗੁਰਦੀਪ ਸਿੰਘ ਹੈ ਜੀ।
ਤੁਸੀਂ ਵੀ ਆਰਮੀ ਤੋਂ ਜੀ?
ਹਾਂ, ਮੈਂ ਨੇਵੀ ਚੋਂ ਜੀ, ਇੰਡੀਅਨ ਨੇਵੀ।
ਨੇਵੀ ਚੋਂ। ਕਿਸ ਤਰ੍ਹਾਂ ਦੇਖਦੇ ਹੋ ਜੀ, ਸਭ ਤੋਂ ਵੱਡਾ ਲੋਕਤੰਤਰ ਕਿਹਾ ਜਾਂਦਾ ਹੈ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ, ਇੱਥੇ ਪਹੁੰਚੋ, ਇੱਕ ਨੌਜਵਾਨ ਕਿਸਾਨ ਸ਼ਹੀਦ ਹੋ ਗਿਆ ਗੋਲੀ ਦੇ ਨਾਲ ਤੇ ਹਾਲਾਤ ਸੜਕਾਂ ਤੇ ਰੋਕਾਂ ਲਗਾਈਆਂ ਪਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਇਹ ਸਭ ਤੋਂ ਵੱਡੇ ਲੋਕਤੰਤਰ ਨੂੰ?
ਲੋਕਤੰਤਰ ਤਾਂ ਹੈ ਹੀ ਨਹੀਂ, ਤਾਂ ਪੰਜਾਬ ਨੂੰ ਤੇ ਇੰਡੀਆ ਨੂੰ ਅਲੱਗ-ਅਲੱਗ ਦੇਖ ਰਹੇ ਨੇ। ਜਿਹੜੇ ਮਤਲਬ ਹਿੰਦੂ ਰਾਜ ਦੀ ਉਹ ਗੱਲ ਕਰਦਾ ਹੈ, ਹੈਂ ਉਹਦਾ ਰਾਸ਼ਟਰਵਾਦੀ ਹੋ ਗਿਆ। ਜੇ ਅਸੀਂ ਮਤਲਬ ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਅਸੀਂ ਅੱਤਵਾਦੀ ਹੋ ਗਏ, ਖਾਲਸਤਾਨੀ ਹੋ ਗਏ।
ਕਿਸਾਨਾਂ ਦੀਆਂ ਮੰਗਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸਾਨ ਤਾਂ ਕਹਿ ਰਹੇ ਨੇ ਕਿ ਜਿਹੜੇ ਵਾਅਦੇ ਕੀਤੇ ਸੀਗੇ, ਜਿਹੜਾ ਜਦੋਂ ਖਤਮ ਹੋਇਆ ਅੰਦੋਲਨ, ਉਹ ਮੰਗਾਂ ਨੇ ਜਿਹੜੀਆਂ ਉਹੀ ਰਹਿੰਦੀਆਂ ਨੇ, ਉਹ ਮਨਵਾਉਣ ਦੇ ਲਈ ਜਾ ਰਹੇ ਆ, ਪਰ ਇਹ ਕਹਿ ਰਹੇ ਨੇ ਕਿ ਵਿੱਚ ਐਡ ਹੋਰ ਕਰੀ ਜਾ ਰਹੇ ਨੇ।
ਨਹੀਂ, ਹੋਰ ਕੋਈ ਐਡ ਨਹੀਂ, ਪਹਿਲਾਂ ਵਾਲੀਆਂ ਮੰਗਾਂ ਨੇ, ਪੁਰਾਣੀਆਂ ਮੰਗਾਂ ਨੇ, ਉਹੀ ਮਨਵਾਉਣੀਆਂ ਨੇ। ਐਮ ਐਸ ਪੀ ਦੀ ਗੱਲ ਹੈ, ਗਰੰਟੀ ਦਿੱਤੀ ਸੀ ਇਹਨਾਂ ਨੇ, ਦੇਵਾਂਗੇ, ਕੋਈ ਗੱਲ ਨਹੀਂ
ਮੰਨੀਆਂ ਹੋਈਆਂ ਮੰਗਾਂ।
ਮੰਗੀਆਂ ਹੋਈਆਂ।
ਜੀ, ਹੁਣ ਤੁਸੀਂ ਅੱਗੇ ਦਾ ਕੀ ਰਣਨੀਤੀ ਤਿਆਰ ਕਰ ਰਹੇ ਹੋ ਕਿਸਾਨੀ ਅੰਦੋਲਨ ਦੇ ਨਾਲ ਸਪੋਰਟ ਕਰਨ ਦੇ ਲਈ?
ਅਸੀਂ ਦੇਖੋ ਜੀ, ਆਪਣੀ ਮਰਜ਼ੀ ਦੇ ਨਾਲ ਅਸੀਂ ਕੁਝ ਵੀ ਨਹੀਂ ਕਰਨਾ ਚਾਹਾਂਗੇ। ਅਸੀਂ ਜਿਹੜਾ ਕਿਸਾਨ ਲੀਡਰ ਹੁਕਮ ਦੇਣਗੇ, ਅਸੀਂ ਉਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ।
ਜੀ।
ਕਿਉਂਕਿ ਇਹਦੇ ਵਿੱਚ ਇਹ ਹੋ ਜਾਂਦਾ, ਕਿਉਂਕਿ ਸਟੇਜ ਇਹਨਾਂ ਦੀ, ਪਲਾਨ ਇਹਨਾਂ ਦਾ, ਤਾਂ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਖੜੇ ਆ, ਤਹਿ ਦਿਲੋਂ ਖੜੇ ਆ। ਜੇ ਜਿਹੜੀ ਵੀ ਇਹ ਕਾਲ ਦਿੰਦੇ ਆ, ਅਸੀਂ ਹਰ ਕਾਲ ਦੇ ਉੱਪਰ ਬਾਰਡਰ ਤੇ ਪਹੁੰਚਦੇ ਆ ਤੇ ਇਹਨਾਂ ਦਾ ਸਮਰਥਨ ਕਰਦੇ ਆ।
ਜੀ ਜੀ, ਰੈਂਕ ਕੀ ਸੀਗਾ ਜੀ ਆਪਣਾ ਮਿਲਟਰੀ?
ਰੈਂਕ ਨੂੰ ਛੱਡੋ ਜੀ, ਸਾਰੇ ਫੌਜੀ ਹੁੰਦੇ ਆ, ਠੀਕ ਹੈ ਜੀ। ਤੇ ਰੈਂਕ ਤਾਂ ਉੱਥੇ ਹੀ ਰਹਿ ਜਾਂਦੇ ਆ। ਹੁਣ ਤਾਂ ਅਸੀਂ ਸਿਪਾਹੀ ਆ, ਪਹਿਲਾਂ ਦੇਸ਼ ਦੇ ਸਿਪਾਹੀ ਸੀ, ਪਰ ਅਸਲ ਦੇ ਵਿੱਚ ਅਸੀਂ, ਮੈਂ ਉਹਨਾਂ ਨੂੰ ਸਾਹਮਣੇ ਵਾਲੇ ਜਿਹੜੇ ਭਰਾ ਸੀਆਰਪੀ ਵਾਲੇ, ਉਹਨਾਂ ਨੂੰ ਵੀ ਤੁਹਾਡੇ ਰਾਹੀਂ ਕਹਿਣਾ ਚਾਹੂੰਗਾ, ਅਸੀਂ ਇਹਨਾਂ ਦੇ ਲੋਕਾਂ ਦੇ ਨੌਕਰ ਹਾਂ, ਅਸੀਂ ਇਹਨਾਂ ਦੇ ਮੋਦੀ ਵਰਗਿਆਂ ਦੇ ਨੌਕਰ ਨਹੀਂ ਆ।
ਜੀ ਜੀ।
ਅਸੀਂ ਲੋਕਾਂ ਦੇ ਨੌਕਰ ਹਾਂ, ਕਿਉਂਕਿ ਲੋਕਾਂ ਦੇ ਪੈਸੇ ਦੇ ਵਿੱਚੋਂ ਸਾਨੂੰ ਪੈਨਸ਼ਨ ਮਿਲਦੀ ਆ, ਸਹੂਲਤ ਮਿਲਦੀ ਆ, ਤਾਂ ਅਸੀਂ ਇਹਨਾਂ ਦੇ ਵਫਾਦਾਰ ਹੋ ਜੇ। ਜਿਹੜੇ ਸਾਨੂੰ ਗਦਾਰ ਕਹਿੰਦੇ ਆ ਕਿ ਤੁਸੀਂ ਫੌਜ ਦੇ ਹੋ ਕੇ, ਸਰਕਾਰ ਦੇ ਹੋ ਕੇ ਤੁਸੀਂ ਗਦਾਰੀ ਕਰਦੇ ਹੋ, ਕਿਸਾਨਾਂ ਨਾਲ ਖੜੇ ਹੋ, ਅਸੀਂ ਗਦਾਰ ਨਹੀਂ, ਅਸੀਂ ਆਪਣੇ ਮਾਲਕ ਨਾਲ ਖੜੇ ਹਾਂ ਅਸੀਂ ਨੌਕਰ, ਜਿਹੜਾ ਨੌਕਰ ਉਹ ਸਾਡੇ ਵਰਗਾ ਨੌਕਰ ਹੈ, ਠੀਕ ਆ, ਉਹਨੂੰ ਵੱਡੀ ਤਾਂ ਪਦਵੀ ਦੇਤੀ ਲੋਕਾਂ ਨੇ, ਸਾਨੂੰ ਛੋਟੀ ਦੇਤੀ, ਪਰ ਅਸੀਂ ਆਪਣੇ ਮਾਲਕ ਦੇ ਨਾਲ ਖੜੀਏ।
ਜੀ।
ਮਾਲਕ ਸਾਡਾ ਆਹ ਖੜੇ ਆ ਸਾਡੇ ਮਗਰ, ਜਿਹੜੇ ਟੈਕਸ ਦਿੰਦੇ ਆ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਸਾਬਕਾ ਫੌਜੀ ਜਿਹੜੇ ਇੱਥੇ ਪਹੁੰਚੇ ਨੇ। ਕਹਿ ਰਹੇ ਨੇ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਬਕਾ ਫੌਜੀ ਨੇ ਉਹ ਪਹੁੰਚੇ ਨੇ। ਅਸੀਂ ਕਿਸਾਨਾਂ ਨੂੰ ਸਪੋਰਟ ਕਰਦੇ ਹਾਂ, ਪਹਿਲੇ ਦਿਨ ਤੋਂ ਹੀ ਅਸੀਂ ਕਿਸਾਨਾਂ ਨਾਲ ਜੁੜੇ ਪਏ ਹਾਂ, ਕਿਸਾਨਾਂ ਦੇ ਧੀ ਪੁੱਤਾਂ, ਪਰ ਅੱਗੇ ਜੋ ਵੀ ਰਣਨੀਤੀ ਕਿਸਾਨ ਤਿਆਰ ਕਰਨਗੇ ਅਸੀਂ ਉਹਦੇ ਤੇ ਪੂਰ ਚੜਾਵਾਂਗੇ, ਉਹਨਾਂ ਦੇ ਨਾਲ ਖੜਾਂਗੇ। ਜੋ ਵੀ ਰਣਨੀਤੀ, ਜੋ ਵੀ ਐਲਾਨ ਸਾਨੂੰ, ਜੋ ਵੀ ਹੁਕਮ ਕੀਤਾ ਜਾਂਦਾ ਏ ਉਹ ਅਸੀਂ ਪੂਰਾ ਕਰਾਂਗੇ। ਫਿਲਹਾਲ ਅੱਗੇ ਦੀ ਕੀ ਰਣਨੀਤੀ ਹੁੰਦੀ ਹੈ ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਤੁਸੀਂ ਬਣੇ ਰਹੋ Punjabi Lok Channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸੰਭੂ।